ਸਾਡੇ ਸਤਿਕਾਰਯੋਗ ਪੰਜਾਬ ਦੇ ਮੁੱਖ ਮੰਤਰੀ ਸਾਹਿਬ, ਜਿਨ੍ਹਾਂ ਤੇ ਪੰਜਾਬ ਦੀ ਜਨਤਾ, ਪੰਜਾਬ ਦਾ ਇੰਪਲਾਈਜ਼, ਪੰਜਾਬ ਦਾ ਪੈਨਸ਼ਨਰ, ਦੋ ਪੁਆਇੰਟ ਉਨਾਹਠ ਡੀਏ ਦਾ ਬਕਾਇਆ, ਡੀਏ ਦੀਆਂ ਕਿਸ਼ਤਾਂ, ਜਿਹੜੀਆਂ ਮੰਗਾਂ ਬਿਲਕੁਲ ਰਾਈਟ ਨੇ, ਜਿਨ੍ਹਾਂ ਮੰਗਾਂ ਦੇ ਸੰਬੰਧ ਚ ਕੋਈ ਐਡੀ ਆਕੜ ਨਹੀਂ ਹੈ, ਉਹਨਾਂ ਮੰਗਾਂ ਕੰਨੀ ਧਿਆਨ ਕਰਕੇ ਕੋ ਪਰ ਸਾਡੀ ਸਿਆਣੀ ਲੀਡਰਸ਼ਿਪ ਨੇ ਮੁੱਖ ਮੰਤਰੀ ਸਾਹਿਬ ਦੇ ਕਹਿਣ ਤੇ, ਵਿਸ਼ਵਾਸ ਦਿਵਾਉਣ ਤੇ, ਔਰ ਇਹ ਤੋਂ ਵੱਡੀ ਕੋਈ ਗੱਲ ਹੋਰ ਨਹੀਂ ਹੋ ਸਕਦੀ ਕਿ ਮੁੱਖ ਮੰਤਰੀ ਸਾਹਿਬ ਨੇ ਵਿਸ਼ਵਾਸ ਦਵਾਇਆ। ਸਾਥੀਓ, ਬਿਲਕੁਲ ਆਪਣੇ ਵਾਅਦੇ ਤੇ ਪੂਰੇ ਉਤਰਨਗੇ। ਆਪਣੀ ਪਾਰਟੀ ਨੂੰ ਪੰਜਾਬ ਦੇ ਵਿੱਚ ਬਹੁਮਤ ਲੈ ਕੇ ਵਿਧਾਨ ਸਭਾ 'ਚ ਬਿਠਾ ਲਿਆ ਇਹਨਾਂ ਨੇ, ਮੁਲਾਜ਼ਮਾਂ ਨੇ, ਪੈਨਸ਼ਨਰਾਂ ਨੇ, ਵਾਅਦੇ ਪੂਰੇ ਕਰਨਗੇ। ਪਰ ਬੜੇ ਦੁੱਖ ਨਾਲ ਗੱਲ ਕਹਿਣੀ ਪੈ ਰਹੀ ਹੈ, ਇੱਕ ਨਹੀਂ, ਲਗਾਤਾਰ ਚਾਰ ਪੰਜ ਮੀਟਿੰਗਾਂ ਦੇ ਕੇ ਸਾਡੇ ਸਤਿਕਾਰਯੋਗ ਪੰਜਾਬ ਦੇ ਮੁੱਖ ਮੰਤਰੀ ਸਾਹਿਬ, ਜਿਨ੍ਹਾਂ ਤੇ ਪੰਜਾਬ ਦੀ ਜਨਤਾ, ਪੰਜਾਬ ਦਾ ਇੰਪਲਾਈਜ਼, ਪੰਜਾਬ ਦਾ ਪੈਨਸ਼ਨਰ ਬੜੀਆਂ ਨਿਗਾਹ ਲਾ ਕੇ ਬੈਠਾ ਕਿ ਅਸੀਂ ਪੰਜਾਬ ਦੇ ਵਿੱਚ ਬਦਲਾਅ ਲਿਆਂਦਾ, ਜਿਹੜੀਆਂ ਪੁਰਾਣੀਆਂ ਰਵਾਇਤੀ ਪਾਰਟੀਆਂ ਨੇ ਉਹਨਾਂ ਨੂੰ ਲਾਂਭੇ ਕਰਕੇ ਨਵੀਂ ਪਾਰਟੀ ਨੂੰ ਸਮਾਂ ਦਿੱਤਾ। ਇਹ ਲੋਕ ਵਿਸ਼ਵਾਸ ਕਰ ਰਹੇ ਨੇ, ਪਰ ਬੜੇ ਅਫਸੋਸ ਨਾਲ ਕਹਿਣਾ ਪੈਂਦਾ, ਵਿਸ਼ਵਾਸ ਕਰਦੇ ਕਰਦੇ ਢਾਈ ਸਾਲ ਬੀਤ ਚੁੱਕੇ ਨੇ, ਢਾਈ ਸਾਲ ਹੋਰ ਰਹਿ ਗਏ, ਇਹ ਵੀ ਐਵੇਂ ਜਿਵੇਂ ਨਿਕਲਣੇ ਨੇ। ਪਰ ਮੈਂ ਅਪੀਲ ਕਰਦਾ, ਅੱਜ ਇਹ ਜੋ ਐਕਸ਼ਨ ਕੀਤਾ, ਇਹ ਮਜਬੂਰੀ ਹੈ। ਪੰਜਾਬ ਦੇ ਵਿੱਚ ਅਰਥੀਆਂ ਫੂਕੀਆਂ ਗਈਆਂ, ਕੋਈ
ਤੇਰਾ ਨਾਮ ਸੋਹਣਿਆ, ਤੇਰੀ ਨਿੱਕੀ ਬੁੱਕਲ ਲੱਗਦੀ, ਤੇਰੀ ਨਿੱਕੀ ਬੁੱਕਲ ਲੱਗਦੀ, ਤੇਰੀ ਨਿੱਕੀ ਬੁੱਕਲ ਲੱਗਦੀ ਵੇ ਮੰਗਦੀ ਲੋਹੜੀ ਵਰਗੀ। ਜੋੜੀ ਕੋਈ ਵੀ ਨੀ ਦੁਨੀਆ ਤੇ ਹੋਣੀ ਵੇ ਤੇਰੀ ਮੇਰੀ ਜੋੜੀ ਵਰਗੀ। ਜੋੜੀ ਕੋਈ ਵੀ ਨੀ ਦੁਨੀਆ ਤੇ ਹੋਣੀ ਵੇ ਤੇਰੀ ਮੇਰੀ ਜੋੜੀ ਵਰਗੀ। ਵੇ ਜੋੜੀ ਕੋਈ ਵੀ ਨੀ ਦੁਨੀਆ ਤੇ ਹੋਣੀ ਵੇ ਤੇਰੀ ਮੇਰੀ ਜੋੜੀ ਵਰਗੀ।